ਗੁੱਸਾ ਕਿਹੜੀ ਗੱਲ ਤੇ ਆਇਆ ਫਿਰ ਉੱਥੇ? ਤੁਹਾਨੂੰ ਹੱਥਾਂ ਤੋਂ ਫੜਿਆ ਇਸ ਕਰਕੇ ਗੁੱਸਾ ਆਇਆ ਜਾਂ ਰੋਕਿਆ ਗਿਆ?
ਉਹਨਾਂ ਨੇ ਮੈਨੂੰ ਪਹਿਲੀ ਤਾਂ ਗੱਲ ਵੀ ਮੈਨੂੰ ਰੋਕ ਰਹੇ ਸੀ ਵੀ ਜਦੋਂ ਮੈਂ ਉਹਨਾਂ ਨੂੰ ਆਪਣਾ ID card ਦੱਸਿਆ, ਫਿਰ ਵੀ ਮੈਨੂੰ ਅੰਦਰ ਨਹੀਂ ਸੀ ਜਾਣ ਦਿੰਦੇ। ਉਸ ਤੋਂ ਬਾਅਦ ਜਦੋਂ ਮੈਂ ਛੋਟੇ ਜਿਹੇ ਉਹ ਦਰਵਾਜ਼ੇ ਜਿਹੇ ਤੋਂ ਅੰਦਰ ਐਂਟਰ ਹੁੰਦੀ ਸੀ, ਉਦੋਂ ਮਤਲਬ ਇੱਕ ਜਿਹੜੀ ਮਹਿਲਾ ਪੁਲਿਸ ਸੀ, ਉਹ ਪਿੱਛੋਂ ਮਤਲਬ ਮੇਰੀ ਗਰਦਨ ਫੜ ਰਹੀ ਸੀ, ਕੇਸ ਮਤਲਬ ਪਿੱਛੋਂ ਪੱਟ ਰਹੀ ਸੀ ਉਹ।
ਤੁਹਾਡੇ ਕੇਸ ਵੀ ਪੱਟੇ?
ਹਾਂਜੀ, ਮੇਰੇ ਉਹਨਾਂ ਨੇ ਕੇਸ ਪੱਟੇ ਸੀ ਤੇ ਜਦੋਂ ਮੈਂ ਉਹਨਾਂ ਨੂੰ ਕਿਹਾ ਕਿ ਵੀ ਮੇਰੇ ਬਾਲ ਹਾਂਜੀ, ਜਦੋਂ ਮੈਂ ਟੱਪ ਰਹੀ ਸੀ, ਇੱਕ ਲੱਤ ਮੇਰੀ ਆਰ ਸੀ ਤੇ ਇੱਕ ਮੇਰੀ ਪਾਰ ਸੀ, ਮੈਂ ਗੱਭੇ ਫਸੀ ਹੋਈ ਸੀ।
ਤੁਸੀਂ ਉਹ ਲੰਘ ਰਹੇ ਸੀ ਉਦੋਂ?
ਉਹਨਾਂ ਨੇ ਪਹਿਲਾਂ ਮੇਰਾ ਪਿੱਛੋਂ ਗਲਾ ਫੜਿਆ ਸੀ ਤੇ ਮੈਂ ਉਹਨਾਂ ਨੂੰ ਪਹਿਲਾਂ ਇਹ ਕਿਹਾ ਵੀ ਮੇਰੇ ਵੀ ਕੇਸ ਛੱਡ ਦਿਓ, ਵੀ ਹੋਰ ਤੁਸੀਂ ਵੀ ਜੋ ਮਰਜ਼ੀ ਕਰ ਲਓ। ਤੇ ਫਿਰ ਉਹਨਾਂ ਨੇ ਮੇਰੀਆਂ ਬਾਹਾਂ ਲਾਗੇ ਖਿੱਚਣ, ਚਾਰ ਪੰਜ ਲੇਡੀਜ਼ ਵੀ ਸਟਾਫ ਸੀ, ਮੇਰੀਆਂ ਬਾਹਾਂ ਲਾਗੇ ਖਿੱਚਣ। ਫਿਰ ਮੈਂ ਉਹਨਾਂ ਨੂੰ ਇਹੀ ਗੱਲ ਕਹਿ ਰਹੀ ਸੀ ਵੀ ਮੇਰੀਆਂ ਵੀ ਬਾਂਹ ਛੱਡ ਦਿਓ, ਵੀ ਨਹੀਂ ਤਾਂ ਤੁਸੀਂ ਆਪਣਾ ਹਿਸਾਬ ਲਾ ਲਿਓ।
ਬਾਂਹ ਛੱਡ, ਬਾਂਹ ਛੱਡ, ਬਾਂਹ ਛੱਡ, ਛੱਡਣੀ ਬਾਂਹ।
ਜੇ ਉਹ ਵੀ ਮੇਰੇ ਨਾਲ ਹੋਰ ਧੱਕਾ ਮੁੱਕੀ ਕਰਦੇ ਤਾਂ ਵੱਧੋ ਵੱਧ ਕੀ ਹੋਣਾ ਸੀ? ਇੱਕ ਦੋ ਚਪੇੜਾਂ ਵੱਜ ਜਾਂਦੀਆਂ ਉਹਨਾਂ ਦੇ। ਫਿਰ ਉਹਨਾਂ ਨੇ ਵੀ ਵੱਧੋ ਵੱਧ ਕੀ ਕਰ ਲੈਣਾ ਸੀ? ਪਰਚਾ ਹੀ ਪਾਣਾ ਸੀ, ਹੋਰ ਕੀ ਕਰ ਸਕਦੇ।
ਚਪੇੜਾਂ ਮਾਰ?
ਹਾਂਜੀ ਜ਼ਰੂਰ, ਕਿਉਂਕਿ ਉਹ ਮੇਰਾ ਹੱਕ ਦੱਬ ਰਹੇ ਸੀ। ਜਦੋਂ ਮੈਂ ਉਹਨਾਂ ਨੂੰ ਆਪਣਾ I card ਦੱਸਿਆ ਵੀ ਤੁਸੀਂ ਮੈਨੂੰ ਅੰਦਰ ਜਾਣ ਦਿਓ, ਕਿਉਂਕਿ ਜਦੋਂ ਸਾਡੇ ਮਤਲਬ ਗੁਰੂਆਂ ਨੇ ਇੰਨਾ ਕੁਛ ਕੀਤਾ ਹੈ ਨਾ ਸਾਡੇ ਵਾਸਤੇ, ਤੇ ਫਿਰ ਆਹ ਤਾਂ ਨੋਰਮਲੀ ਜਿਹੀ ਗੱਲ ਹੈ।
ਕੁੜੀਆਂ ਡਰ ਜਾਂਦੀਆਂ ਹੁੰਦੀਆਂ ਪੁਲਿਸ ਨੂੰ ਦੇਖ ਕੇ ਕਿ ਮੈਨੂੰ ਧੱਕਾ ਮੁੱਕੀ ਹੋ ਰਹੀ ਹੈ ਜਾਂ ਇੰਨੀ ਪੁਲਿਸ ਖੜੀ ਹੈ। ਇਹ ਜਜ਼ਬਾ ਕਿੱਥੋਂ ਆਇਆ ਤੁਹਾਡੇ 'ਚ? ਤੁਸੀਂ ਇਹ ਕਹਿ ਰਹੇ ਹੋ ਕਿ ਮੈਂ ਤਾਂ ਥੱਪੜ ਤੱਕ
ਉਹ ਤਾਂ ਸ਼ਹਿਰਾਂ ਵਾਲੀਆਂ ਹੁੰਦੀਆਂ ਜਿਹੜੀਆਂ ਡਰ ਜਾਂਦੀਆਂ, ਅਸੀਂ ਤਾਂ ਪਿੰਡਾਂ ਵਾਲੇ ਐ, ਅਸੀਂ ਤਾਂ ਇੰਨਾ ਕੁਛ ਤਾਂ ਉਹੀ ਵੀ ਨੋਰਮਲ ਹੈ।
ਅੱਜ ਸਵੇਰੇ ਤੁਸੀਂ the unmute ਤੇ ਇੱਕ ਸਭ ਤੋਂ ਪਹਿਲਾਂ ਯੂਨੀਵਰਸਿਟੀ ਦਾ ਇੱਕ ਲਾਈਵ ਦੇਖਿਆ, ਜਿੱਥੇ ਇੱਕ ਕੁੜੀ ਇੱਕ ਛੋਟੀ ਖਿੜਕੀ ਦੇ ਨਾਲ ਲਟਕਦੀ ਹੋਈ ਨਜ਼ਰ ਆਈ ਤੁਹਾਨੂੰ, ਕਿ ਉਹ ਕਹਿ ਰਹੀ ਹੈ ਕਿ ਮੈਂ ਆਪਣੇ ਹੋਸਟਲ ਦੇ ਅੰਦਰ ਜਾਣਾ, ਤੁਸੀਂ ਮੈਨੂੰ ਰੋਕ ਨਹੀਂ ਸਕਦੇ। ਉੱਥੇ ਉਹ ਬਹੁਤ ਜ਼ਿਆਦਾ ਸਖਤ ਲਹਿਜ਼ੇ ਦੇ ਵਿੱਚ ਵੀ ਨਜ਼ਰ ਆਉਂਦੀ ਹੈ। ਜਦੋਂ ਉਸ ਨੂੰ ਮਹਿਲਾ ਪੁਲਿਸ ਅਧਿਕਾਰੀ ਫੜਦੀਆਂ ਨੇ, ਉਹਦੀਆਂ ਬਾਹਾਂ ਫੜਦੀਆਂ ਨੇ, ਤਾਂ ਉਹ ਕੁੜੀ ਬਹੁਤ ਜ਼ਿਆਦਾ ਗੁੱਸੇ ਦੇ ਵਿੱਚ ਆ ਜਾਂਦੀ ਹੈ ਔਰ ਉਹਨਾਂ ਨੂੰ ਕਹਿੰਦੀ ਹੈ ਕਿ ਤੁਸੀਂ ਮੇਰੀ ਬਾਂਹ ਛੱਡ ਦਿਓ, ਨਹੀਂ ਤਾਂ ਤੁਸੀਂ ਆਪਣਾ ਦੇਖ ਲਿਓ ਬਣਦਾ ਕੀ ਆ। ਇਹ ਹਰਮਨ ਹੈ, ਮੇਰੇ ਨਾਲ ਹੈ। ਔਰ ਹਰਮਨ, ਤੁਹਾਨੂੰ ਪਿੱਛੋਂ ਅੰਦਾਜ਼ਾ ਸੀਗਾ ਕਿ ਤੁਹਾਨੂੰ ਰੋਕਣਗੇ ਗੇਟ ਤੇ? ਕਿਉਂਕਿ ਪਤਾ ਹੀ ਸੀ ਕਿ ਇੱਥੇ ਸੰਘਰਸ਼ ਹੋਣਾ ਹੈ ਔਰ 2 ਦਿਨ ਦੀ ਛੁੱਟੀ ਵੀ ਕੀਤੀ ਗਈ ਸੀਗੀ। ਤੁਹਾਨੂੰ ਪਿੱਛੋਂ ਅੰਦਾਜ਼ਾ ਸੀ ਕਿ ਅਜਿਹਾ ਕੁਝ ਹੋ ਸਕਦਾ?
ਇਹੋ ਜਿਹਾ ਮਤਲਬ ਮੈਨੂੰ ਪਿੱਛੋਂ ਕੋਈ ਅੰਦਾਜ਼ਾ ਨਹੀਂ ਸੀ। ਇਹਨਾਂ ਨੇ ਕਿਹਾ ਸੀ ਕਿ ਵੀ ਜਿਹੜੇ ਸਟੂਡੈਂਟ ਆਪਣੇ ID card proof ਦੱਸਣਗੇ ਵੀ ਉਹਨਾਂ ਨੂੰ ਐਂਟਰੀ ਨੋਰਮਲੀ ਮਿਲ ਜੂਗੀ, ਪਰ ਇਹ ਸਟੂਡੈਂਟਸ ਨੂੰ ਵੀ ਨਹੀਂ ਅੰਦਰ ਐਂਟਰ ਹੋਣ ਦਿੰਦੇ ਸੀ। ਰੋਕ ਰਹੇ ਸੀ ਇਹ ਸਟੂਡੈਂਟਸ ਨੂੰ ਅੰਦਰ ਐਂਟਰ ਹੋਣ ਤੋਂ ਕਿ ਹਾਂ ਵੀ ਤੁਸੀਂ ਕੋਈ ਨਾ ਵੀ ਥੋੜ੍ਹਾ ਟਾਈਮ ਵੇਟ ਕਰ ਲਓ, ਵੀ ਫਿਰ ਚੱਲ ਜਿਓ।
ਗੁੱਸਾ ਕਿਹੜੀ ਗੱਲ ਤੇ ਆਇਆ ਫਿਰ ਉੱਥੇ? ਤੁਹਾਨੂੰ ਹੱਥਾਂ ਤੋਂ ਫੜਿਆ ਇਸ ਕਰਕੇ ਗੁੱਸਾ ਆਇਆ ਜਾਂ ਰੋਕਿਆ ਗਿਆ?
ਉਹਨਾਂ ਨੇ ਮੈਨੂੰ ਪਹਿਲੀ ਤਾਂ ਗੱਲ ਵੀ ਮੈਨੂੰ ਰੋਕ ਰਹੇ ਸੀ ਵੀ ਜਦੋਂ ਮੈਂ ਉਹਨਾਂ ਨੂੰ ਆਪਣਾ ID card ਦੱਸਿਆ, ਫਿਰ ਵੀ ਮੈਨੂੰ ਅੰਦਰ ਨਹੀਂ ਸੀ ਜਾਣ ਦਿੰਦੇ। ਉਸ ਤੋਂ ਬਾਅਦ ਜਦੋਂ ਮੈਂ ਛੋਟੇ ਜਿਹੇ ਉਹ ਦਰਵਾਜ਼ੇ ਜਿਹੇ ਤੋਂ ਅੰਦਰ ਐਂਟਰ ਹੁੰਦੀ ਸੀ, ਉਦੋਂ ਮਤਲਬ ਇੱਕ ਜਿਹੜੀ ਮਹਿਲਾ ਪੁਲਿਸ ਸੀ, ਉਹ ਪਿੱਛੋਂ ਮਤਲਬ ਮੇਰੀ ਗਰਦਨ ਫੜ ਰਹੀ ਸੀ, ਕੇਸ ਮਤਲਬ ਪਿੱਛੋਂ ਪੱਟ ਰਹੀ ਸੀ ਉਹ ਮਤਲਬ।
ਅੱਛਾ, ਤੁਹਾਡੇ ਕੇਸ ਵੀ ਪੱਟੇ ਗਏ?
ਹਾਂਜੀ, ਮੇਰੇ ਉਹਨਾਂ ਨੇ ਕੇਸ ਪੱਟੇ ਸੀ ਅਤੇ ਜਦੋਂ ਮੈਂ ਉਹਨਾਂ ਨੂੰ ਕਿਹਾ ਕਿ ਵੀ ਮੇਰੇ ਬਾਲ ਛੱਡ ਦੇ।
ਜਦੋਂ ਤੁਸੀਂ ਉਹ ਲੰਘ ਰਹੇ ਸੀ ਉਦੋਂ?
ਹਾਂਜੀ, ਜਦੋਂ ਮੈਂ ਟੱਪ ਰਹੀ ਸੀ, ਇੱਕ ਲੱਤ ਮੇਰੀ ਆਰ ਸੀ ਅਤੇ ਇੱਕ ਮੇਰੀ ਪਾਰ ਸੀ, ਮੈਂ ਗੱਭੇ ਫਸੀ ਹੋਈ ਸੀ ਅਤੇ ਉਹਨਾਂ ਨੇ ਪਹਿਲਾਂ ਮੇਰਾ ਪਿੱਛੋਂ ਗਲਾ ਫੜਿਆ ਸੀ ਅਤੇ ਮੈਂ ਉਹਨਾਂ ਨੂੰ ਪਹਿਲਾਂ ਇਹ ਕਿਹਾ ਵੀ ਮੇਰੇ ਵੀ ਕੇਸ ਛੱਡ ਦਿਓ, ਵੀ ਹੋਰ ਤੁਸੀਂ ਵੀ ਜੋ ਮਰਜ਼ੀ ਕਰ ਲਓ।
ਹਾਂ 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 ਹਾਂ। ਹੂੰ
ਅਤੇ ਫਿਰ ਉਹਨਾਂ ਨੇ ਮੇਰੀਆਂ ਬਾਹਾਂ ਲਾਗੇ ਖਿੱਚਣ, ਚਾਰ ਪੰਜ ਲੇਡੀਜ਼ ਵੀ ਸਟਾਫ ਸੀ, ਮੇਰੀਆਂ ਬਾਹਾਂ ਲਾਗੇ ਖਿੱਚਣ। ਫਿਰ ਮੈਂ ਉਹਨਾਂ ਨੂੰ ਇਹੀ ਗੱਲ ਕਹਿ ਰਹੀ ਸੀ ਵੀ ਮੇਰੀਆਂ ਵੀ ਬਾਂਹ ਛੱਡ ਦਿਓ, ਵੀ ਨਹੀਂ ਤਾਂ ਤੁਸੀਂ ਆਪਣਾ ਹਿਸਾਬ ਲਾ ਲਿਓ। ਜੇ ਉਹ ਵੀ ਮੇਰੇ ਨਾਲ ਹੋਰ ਧੱਕਾ ਮੁੱਕੀ ਕਰਦੇ ਤਾਂ ਵੱਧੋ ਵੱਧ ਕੀ ਹੋਣਾ ਸੀ?
ਹੂੰ।
ਇੱਕ ਦੋ ਚਪੇੜਾਂ ਵੱਜ ਜਾਂਦੀਆਂ ਉਹਨਾਂ ਦੇ। ਫਿਰ ਉਹਨਾਂ ਨੇ ਵੀ ਵੱਧੋ ਵੱਧ ਕੀ ਕਰ ਲੈਣਾ ਸੀ? ਪਰਚਾ ਹੀ ਪਾਉਣਾ ਸੀ, ਹੋਰ ਕੀ ਕਰਦੇ।
ਤੁਸੀਂ ਚਪੇੜਾਂ ਮਾਰ ਦਿੰਦੇ ਉਹਨਾਂ ਨੂੰ?
ਹਾਂਜੀ, ਜ਼ਰੂਰ, ਕਿਉਂਕਿ ਉਹ ਮੇਰਾ ਹੱਕ ਦੱਬ ਰਹੇ ਸੀ। ਜਦੋਂ ਮੈਂ ਉਹਨਾਂ ਨੂੰ ਆਪਣਾ I card ਦੱਸਿਆ ਵੀ ਤੁਸੀਂ ਮੈਨੂੰ ਅੰਦਰ ਜਾਣ ਦਿਓ, ਅਤੇ ਉਹ ਵੀ ਮੈਨੂੰ ਜੇ ਨਹੀਂ ਐਂਟਰੀ ਦਿੰਦੇ ਤਾਂ ਫਿਰ ਉਹਨਾਂ ਦਾ ਚਪੇੜਾਂ ਵੱਜਣੀਆਂ ਸੀ ਲੇਡੀ ਸਟਾਫ ਦੇ। ਜੇ ਉਹ ਮੇਰੇ ਨਾਲ ਹੋਰ ਜ਼ਿਆਦਾ ਧੱਕਾ ਮੁੱਕੀ ਕਰਦੀਆਂ, ਬਦਸਲੂਕੀ ਕਰਦੀਆਂ ਮੇਰੇ ਨਾਲ, ਮੈਨੂੰ ਕੁਛ ਵੀ ਕਰਦੀਆਂ, ਮਤਲਬ ਜੇ ਉਹਨਾਂ ਵੱਲੋਂ ਪਹਿਲਾਂ ਹੱਥਾਪਾਈ ਤਾਂ ਹੋ ਹੀ ਗਈ ਸੀ, ਜੇ ਹੋਰ ਹੱਥਾਪਾਈ ਕਰਦੀਆਂ ਤਾਂ ਫਿਰ ਇੱਧਰੋਂ ਵੀ ਕੁਛ ਨਾ ਕੁਛ ਹੋਣਾ ਹੀ ਸੀ।
ਹੂੰ ਹੂੰ ਹੂੰ।
ਮੈਂ ਚੁੱਪ ਨਹੀਂ ਥੋੜ੍ਹੀ ਨਾ ਬਹਿਣਾ, ਕਿਉਂਕਿ ਜਦੋਂ ਸਾਡੇ ਮਤਲਬ ਗੁਰੂਆਂ ਨੇ ਇੰਨਾ ਕੁਛ ਕੀਤਾ ਹੈ ਨਾ ਸਾਡੇ ਵਾਸਤੇ, ਅਤੇ ਫਿਰ ਆਹ ਤਾਂ ਨੋਰਮਲੀ ਜਿਹੀ ਗੱਲ ਹੈ।
ਅਮੂਮਨ ਕੁੜੀਆਂ ਡਰ ਜਾਂਦੀਆਂ ਹੁੰਦੀਆਂ ਪੁਲਿਸ ਨੂੰ ਦੇਖ ਕੇ ਕਿ ਮੈਨੂੰ ਧੱਕਾ ਮੁੱਕੀ ਹੋ ਰਹੀ ਹੈ ਜਾਂ ਇੰਨੀ ਪੁਲਿਸ ਖੜੀ ਹੈ। ਇਹ ਜਜ਼ਬਾ ਕਿੱਥੋਂ ਆਇਆ ਤੁਹਾਡੇ 'ਚ? ਤੁਸੀਂ ਇਹ ਕਹਿ ਰਹੇ ਹੋ ਕਿ ਮੈਂ ਤਾਂ ਥੱਪੜ ਤੱਕ ਮਾਰ ਦੇਣਾ।
ਉਹ ਤਾਂ ਸ਼ਹਿਰਾਂ ਵਾਲੀਆਂ ਹੁੰਦੀਆਂ ਜਿਹੜੀਆਂ ਡਰ ਜਾਂਦੀਆਂ, ਇਸ ਤਾਂ ਪਿੰਡਾਂ ਵਾਲੇ ਹੈ, ਇਸ ਤਾਂ ਇੰਨਾ ਕੁਛ ਤਾਂ ਉਹੀ ਵੀ ਨੋਰਮਲ ਹੈ।
ਕਿਹੜੀ ਧਰਤੀ ਤੋਂ ਆਉਂਦੇ ਤੁਸੀਂ?
ਮੈਂ ਸ਼੍ਰੀ ਅਨੰਦਪੁਰ ਸਾਹਿਬ ਦੀ ਹਾਂ।
ਅੱਛਾ, ਇਸੇ ਕਰਕੇ ਹੀ ਅਨੰਦਪੁਰ ਸਾਹਿਬ ਦੇ
ਇਸੇ ਕਰਕੇ ਇਹ ਤਾਂ ਫਿਰ ਥੋੜ੍ਹਾ ਖੂਨ 'ਚ ਹੀ ਹੈ ਵੀ ਆਪਣਾ ਹੱਕ ਲੈਣਾ।
ਇਤਿਹਾਸ ਪੜ੍ਹਦੇ ਹੋ, ਇਤਿਹਾਸ ਤੁਹਾਡੇ ਵਡੇਰੇ ਦੱਸਦੇ।
ਇਤਿਹਾਸ ਪੜ੍ਹਦੀ ਹਾਂ, ਸਿਆਣੇ ਦੱਸਦੇ, ਵੱਡੇ ਵਡੇਰੇ ਦੱਸਦੇ ਹੈ ਨਾ, ਸਾਡੇ ਮਾਂ ਪਿਓ ਦੱਸਦੇ ਵੀ ਸਾਡਾ ਆਹ ਇਤਿਹਾਸ ਹੈ ਅਤੇ ਸਾਨੂੰ ਇਸੇ ਰਾਹ 'ਤੇ ਚੱਲਣਾ ਚਾਹੀਦਾ ਹੈ ਨਾ, ਵੀ ਵਧੀਆ ਆਪਣਾ ਮਤਲਬ ਖਾਲਸਾ ਰਾਜ ਹੋਊਗਾ ਹੈ ਨਾ ਆਪਣੀ ਮਤਲਬ।
ਹੂੰ। ਅੱਛਾ, ਤਾਂ ਤੁਸੀਂ ਖਾਲਸਾ ਰਾਜ ਦੀ ਵੀ ਗੱਲ ਕਰਦੇ ਹੋ, ਤੁਸੀਂ ਉਹ ਵੀ ਪੜ੍ਹਦੇ ਹੋ, ਤੁਹਾਨੂੰ ਪਤਾ ਹੈ ਉਹ ਸਾਰਾ ਕੁਝ?
ਹਾਂਜੀ। ਹਾਂਜੀ, ਖਾਲਸਾ ਰਾਜ ਹੋਣਾ ਚਾਹੀਦਾ ਵਧੀਆ। ਆਹ ਕੁਛ ਤਾਂ ਨਹੀਂ ਹੋਊਗਾ ਜੋ ਇਹ ਕਰ ਰਹੇ ਨੇ, ਅਗਰ ਖਾਲਸਾ ਰਾਜ ਹੋਊਗਾ।
ਹੂੰ। ਇਹ ਘਰ 'ਚ ਗੱਲਾਂ ਹੁੰਦੀਆਂ ਨੇ ਅਮੂਮਨ?
ਹਾਂਜੀ, ਇਹ ਘਰ ਦੇ ਵਿੱਚ ਗੱਲਾਂ ਹੁੰਦੀਆਂ ਨੇ।
ਸਰਦਾਰ ਪਰਿਵਾਰ ਆ ਸਾਰਾ ਤੁਹਾਡੇ?
ਹਾਂਜੀ, ਸਾਰਾ ਸਰਦਾਰ ਪਰਿਵਾਰ ਹੈ, ਸਰਦਾਰ ਸਿੱਖ ਫੈਮਿਲੀ ਤੋਂ ਮੈਂ ਬਿਲੋਂਗ ਕਰਦੀ ਹਾਂ।
ਹੂੰ ਹੂੰ ਹੂੰ। ਅੱਛਾ, ਆਹ ਜਿਹੜਾ ਕੁਝ ਹੋ ਰਿਹਾ ਹੈ ਇਹਨੂੰ ਤੁਸੀਂ ਕਿਵੇਂ ਸਮਝ ਰਹੇ ਹੋ? ਦੇਖੋ, ਅਮੂਮਨ ਤੁਸੀਂ ਇੱਥੇ ਦੇਖਦੇ ਹੋ ਕਿ ਸਟੂਡੈਂਟ ਜਾ ਰਹੇ ਨੇ ਜਾਂ ਲੋਕਲ ਪ੍ਰੋਟੈਸਟ ਹੋ ਰਹੇ ਆ, ਜਿਹੜੀਆਂ ਲੋਕਲ ਜਥੇਬੰਦੀਆਂ ਯੂਨੀਵਰਸਿਟੀ ਦੇ ਅੰਦਰ ਕੰਮ ਕਰਦੀਆਂ ਉਹ ਪ੍ਰੋਟੈਸਟ ਕਰ ਰਹੀਆਂ, ਪਰ ਅੱਜ ਇੱਕ ਬਹੁਤ ਵੱਡਾ ਇਤਿਹਾਸ ਰਚਿਆ ਜਾ ਰਿਹਾ ਕਿ ਟਰੈਕਟਰ ਟਰਾਲੀਆਂ ਤੱਕ ਜਿਹੜੇ ਆ ਉਹ ਅੰਦਰ ਪਹੁੰਚ ਗਏ। ਇਹ ਸਾਰੇ ਨੂੰ ਕਿਵੇਂ ਦੇਖਦੇ ਹੋ?
ਪਹਿਲਾਂ ਆਪਣਾ ਹੱਕ ਲੈਣ ਲਈ ਅਸੀਂ ਦਿੱਲੀ ਬੈਠੇ ਸੀ ਅਤੇ ਇਹ ਹੁਣ ਸਾਡੀ ਯੂਨੀਵਰਸਿਟੀ ਖੋਹ ਰਹੇ, ਜਦ ਕਿ ਸਾਡੇ ਕੋਲ ਆਪਣੀ ਇੱਕ ਹੀ ਪਹਿਚਾਣ ਹੈ, ਪੰਜਾਬ ਯੂਨੀਵਰਸਿਟੀ, ਜੋ ਕਿ ਲਾਹੌਰ ਤੋਂ ਆਈ ਹੈ ਨਾ। ਅਗਰ ਇਹ ਸਾਡੀ ਇਹੀ ਪਹਿਚਾਣ ਖੋਹ ਲੈਣ, ਸਾਡੇ ਕੋਲ ਕੀ ਰਹਿ ਜੂਗਾ ਦੱਸਣ ਲਈ? ਕੁਛ ਵੀ ਨਹੀਂ।
ਹੂੰ
ਅਤੇ ਮਤਲਬ ਇਹ ਹੈ ਕਿ ਹਾਂ ਵੀ ਸਾਡੀ ਇਹ ਯੂਨੀਵਰਸਿਟੀ ਨਾ ਖੋਹਣ, ਸਾਡੀ ਹੀ ਹੈ ਅਤੇ ਸਾਡੀ ਹੀ ਰਹੂੰਗੀ ਹਮੇਸ਼ਾ।
ਹੂੰ ਹੂੰ।
ਜੋ ਮਰਜ਼ੀ ਕਰ ਲੈਣ ਇਹ, ਇਹਨਾਂ ਦੀ ਕਦੇ ਯੂਨੀਵਰਸਿਟੀ ਬਣ ਹੀ ਨਹੀਂ ਸਕਦੀ, ਕਿਉਂਕਿ ਯੂਨੀਵਰਸਿਟੀ ਬਣਾਈ ਹੀ ਸਾਡੇ ਪੁਰਖਿਆਂ ਨੇ।
ਤੁਸੀਂ ਘਰੋਂ ਆਏ ਇਸੇ ਪ੍ਰੋਟੈਸਟ ਦੇ ਵਿੱਚ ਹਿੱਸਾ ਲੈਣ?
ਹਾਂਜੀ, ਮੈਂ ਘਰ ਤੋਂ ਇਸੇ ਪ੍ਰੋਟੈਸਟ ਦੇ ਵਿੱਚ ਹਿੱਸਾ ਲੈਣ ਆਈ ਸੀ, ਕਿਉਂਕਿ ਅਗਰ ਮੈਨੂੰ ਇਹ ਸੀ ਜੇ ਮੈਂ ਹੁੰਦਾ ਵੀ ਬਾਕੀ ਨਿਆਣਿਆਂ ਵਾਂਗੂ ਵੀ ਦੋ ਛੁੱਟੀਆਂ ਏ, ਘਰੇ ਰਹਿ ਲਵਾਂ, ਹੈ ਨਾ, ਘਰ ਦਾ ਖਾਣਾ ਪੀਣਾ ਹੋ ਜਾਊਗਾ ਵਧੀਆ ਵੀ, ਹੈ ਨਾ, ਫੈਮਿਲੀ ਦੇ ਨਾਲ ਟਾਈਮ ਸਪੈਂਡ ਹੋ ਜਾਊਗਾ, ਪਰ ਮੇਰੇ ਦਿਮਾਗ ਦੇ ਵਿੱਚ ਇਹੋ ਜਿਹਾ ਕੋਈ ਖਿਆਲ ਨਹੀਂ ਆਇਆ। ਮੈਨੂੰ ਐ ਸੀ ਵੀ ਮੈਂ ਜਾਵਾਂ ਯੂਨੀਵਰਸਿਟੀ, ਹੈ ਨਾ, ਵੀ ਮੈਂ ਧਰਨੇ ਦੇ ਵਿੱਚ ਹਾਜ਼ਰ ਹੋਵਾਂ ਉੱਥੇ, ਵੀ ਮੈਂ ਵੀ ਆਪਣੀ ਜਿੰਦ ਜਾਨ ਲਾਵਾਂ, ਮੈਂ ਵੀ ਕੁਛ ਕਰਾਂ ਵੀ ਧਰਨੇ ਦੇ ਵਿੱਚ।
ਤੁਹਾਨੂੰ ਪਤਾ ਤੁਸੀਂ ਵਾਇਰਲ ਬਹੁਤ ਜ਼ਿਆਦਾ ਹੋ ਗਏ ਹੋ, ਤੁਹਾਡੀਆਂ ਵੀਡੀਓ ਕਿੰਨੀਆਂ ਜ਼ਿਆਦਾ, ਮੇਰਾ ਖਿਆਲ ਇੰਸਟਾਗ੍ਰਾਮ ਭਰਿਆ ਪਿਆ ਤੁਹਾਡੀਆਂ ਵੀਡੀਓ।
ਹਾਂਜੀ, ਮਿਲੀਅਨਸ I think so ਵੀ ਇੰਨੇ ਕੁ ਵਿਊ ਆਣੇ ਵਾਲੇ ਹੈ ਵੀਡੀਓਜ਼ ਤੇ।
ਹਾਂ, ਅੱਛਾ, ਫੈਮਿਲੀ ਦਾ ਕੀ ਰਿਐਕਸ਼ਨ ਸੀ? ਪਰਿਵਾਰ ਨੇ ਇਹ ਤਾਂ ਨਹੀਂ ਕਿਹਾ ਕਿ ਕੁੜੀਏ ਤੂੰ ਆਹ ਕਿੱਧਰ ਪੰਗਾ ਲੈ ਲਿਆ?
ਨਹੀਂ ਨਹੀਂ, ਘਰਦਿਆਂ ਵੱਲੋਂ ਇਹੋ ਜਿਹਾ ਕੋਈ ਨਹੀਂ ਸੀ। ਘਰਦਿਆਂ ਵੱਲੋਂ ਪੂਰੀ ਸਪੋਰਟ ਹੈ। ਉਹਨਾਂ ਨੇ ਕਦੇ ਵੀ ਆਪਣਾ ਹੱਕ ਲੈਣ ਲਈ ਵੀ ਐ ਨਹੀਂ ਵੀ ਪਿੱਛੇ ਹਟ ਜੋ ਵੀ ਚਲੋ ਐ ਸੀ ਵੀ ਘਰਦਿਆਂ ਨੂੰ ਵੀ ਉਹ ਜੇ ਕੁਛ ਕਰ ਦਿੰਦੇ ਹੈ ਨਾ, ਵੀ ਘਰਦਿਆਂ ਵੱਲੋਂ ਕੁਛ ਨਹੀਂ ਐਵੇਂ, ਉਹ ਐ ਸੀ ਵੀ ਤੂੰ ਆਪਣਾ ਹੱਕ ਲਿਆ, ਵੀ ਤੂੰ ਵਧੀਆ ਕੀਤਾ, ਵੀ ਸਾਨੂੰ ਮਾਣ ਹੈ ਤੇਰੇ ਤੇ।
ਨਾਲ ਫੋਨ ਆ ਗਿਆ ਸੀ?
ਨਾਲ ਦੀ ਨਾਲ ਫੋਨ ਆ ਗਿਆ ਸੀ। ਮੇਰੇ ਡੈਡੀ ਨੂੰ ਬਹੁਤ ਜ਼ਿਆਦਾ ਮਾਣ ਹੈ ਕਿ ਹਾਂ ਵੀ ਡੈਡੀ ਨੂੰ ਬਾਹਰ ਤੋਂ ਵੀ ਉਹਨਾਂ ਦੇ ਮਤਲਬ ਦੋਸਤਾਂ ਦੇ ਫੋਨ ਆਏ ਵੀ ਤੁਹਾਡੀ ਕੁੜੀ ਨੇ ਇੰਨਾ ਵਧੀਆ ਕੰਮ ਕੀਤਾ, ਵੀ ਬਹੁਤ ਵਧੀਆ ਕੀਤਾ, ਵੀ ਲੜੀ ਆ ਉੱਥੇ, ਇਕੱਲੀ ਸੀ।
ਤੁਹਾਡੇ ਪਿੱਛੇ ਅਸੀਂ ਸਟਰਗਲ ਕੀਤੀ ਉੱਥੇ।
ਹਾਂਜੀ, ਤੁਸੀਂ ਵੀ ਕਾਫੀ ਜ਼ਿਆਦਾ ਸਟਰਗਲ ਕੀਤੀ। ਤੁਸੀਂ ਵੀ ਉੱਥੇ ਮਤਲਬ ਪੁਲਿਸ ਸਟਾਫ ਦੇ ਨਾਲ ਲੜ ਲੜ ਰਹੇ ਸੀ ਵੀ ਜਦੋਂ ਇਹ ID card ਆਪਣਾ ਪ੍ਰੂਫ ਦੱਸ ਰਹੇ ਵੀ ਤੁਸੀਂ ਕਾਹਤੇ ਨਹੀਂ ਅੰਦਰ ਜਾਣ ਦਿੰਦੇ।
ਚਲੋ, ਤਾਂ ਇਹ ਹਰਮਨ ਸੀ। ਹਰਮਨ ਕਹਿੰਦੀ ਹੈ ਕਿ ਅਸੀਂ ਹੱਕ ਲੈਣਾ ਜਾਣਦੇ, ਸਾਨੂੰ ਪਤਾ ਹੈ ਸਾਡਾ ਹੱਕ ਕੀ ਹੈ। ਜੇਕਰ ਹੱਕ ਤੇ ਇਸ ਤਰ੍ਹਾਂ ਕੇ ਕੋਈ ਜਿਹੜਾ ਹੈ ਉਹ ਕੋਈ ਡਾਕਾ ਮਾਰਨ ਦੀ ਕੋਸ਼ਿਸ਼ ਕਰੇਗਾ ਤਾਂ ਸਿਹਾ ਨਹੀਂ ਜਾਏਗਾ। ਕੁੜੀ ਨੇ ਬਹੁਤ ਵੱਡੀ ਗੱਲ ਕੀਤੀ ਕਿ ਮੈਂ ਅਨੰਦਪੁਰ ਸਾਹਿਬ ਦੀ ਧਰਤੀ ਤੋਂ ਹਾਂ ਤੇ ਸਾਨੂੰ ਪਤਾ ਹੈ ਸਾਡੇ ਗੁਰੂ ਸਾਹਿਬਾਨ ਕਿਸ ਤਰ੍ਹਾਂ ਦੇ ਨਾਲ ਲੜਾਈਆਂ ਲੜਦੇ ਰਹੇ। ਸਾਡੇ ਇਤਿਹਾਸ ਦੇ ਅੰਦਰ ਆ, ਸਾਡੇ DNA ਦੇ ਅੰਦਰ ਹੈ ਕਿ ਅਸੀਂ ਆਪਣਾ ਹੱਕ ਨਹੀਂ ਨੱਪਣ ਦਿੰਦੇ। ਤਾਂ ਇਹ ਹਰਮਨ ਸੀ। ਤੁਸੀਂ ਲਗਾਤਾਰ ਉਹਨਾਂ ਦੀਆਂ ਵੀਡੀਓ ਦੇਖ ਰਹੇ ਹੋ ਸਵੇਰ ਵੇਲੇ ਜੋ ਯੂਨੀਵਰਸਿਟੀ ਦੇ ਵਿੱਚ ਵਾਪਰਿਆ। ਆਪਣੇ ਸਹਿਯੋਗੀ ਰਾਜਵਿੰਦਰ ਸਿੰਘ ਨਾਲ ਮੈਂ ਰਵੀ ਸੰਗਰਾਹੁਰ, the unmute, Punjab university, Chandigarh.